ਦੋਸਤੋ, ਜੇਕਰ ਤੁਹਾਡੇ ਮਸੂੜਿਆਂ ਵਿੱਚੋਂ ਖੂਨ ਆ ਰਿਹਾ ਹੈ, ਤੁਹਾਨੂੰ ਡਾਕਟਰ ਨੇ ਜਿੰਜਾਵਾਈਟਸ ਦੀ ਬਿਮਾਰੀ ਦੱਸੀ ਹੈ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੰਪਲ ਆਯੁਰਵੈਦਿਕ ਅਸਰਦਾਰ ਦੇਸੀ ਨੁਸਖੇ ਦੱਸਾਂਗੇ। ਤੁਸੀਂ ਇਹਨਾਂ ਨੁਸਖਿਆਂ ਨੂੰ ਜ਼ਰੂਰ ਅਪਣਾਉਣਾ ਹੈ, ਇਹ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਿਤ ਹੋਣਗੇ। ਹੁਣ ਤੁਹਾਨੂੰ ਦੱਸਦੇ ਹਾਂ ਇਹਨਾਂ ਦੇਸੀ ਘਰੇਲੂ ਨੁਸਖਿਆਂ ਬਾਰੇ। ਤ੍ਰਿਫਲਾ ਦਾ ਇਸਤੇਮਾਲ। ਤ੍ਰਿਫਲਾ ਤੁਹਾਨੂੰ ਮਾਰਕੀਟ ਵਿੱਚੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਵੇਗਾ। ਤੁਸੀਂ ਪਾਊਡਰ ਦੇ ਰੂਪ ਵਿੱਚ ਤ੍ਰਿਫਲਾ ਦਾ ਇਸਤੇਮਾਲ ਕਰਨਾ ਹੈ। ਦੋਸਤੋ, ਤ੍ਰਿਫਲਾ ਪਾਊਡਰ ਕੀ ਕਰੇਗਾ? ਜੋ ਦੰਦਾਂ ਵਿੱਚੋਂ, ਮਸੂੜਿਆਂ ਵਿੱਚੋਂ ਖੂਨ ਆ ਰਿਹਾ ਹੈ, ਉਸ ਨੂੰ ਰੋਕੇਗਾ। ਖੂਨ ਨਿਕਲਣ ਦੀ ਜੋ ਸਮੱਸਿਆ ਹੈ, ਉਸ ਨੂੰ ਠੀਕ ਕਰੇਗਾ। ਮਸੂੜਿਆਂ ਵਿੱਚ ਸੋਜ ਦੀ ਸਮੱਸਿਆ ਨੂੰ ਵੀ ਘੱਟ ਕਰੇਗਾ। ਤ੍ਰਿਫਲਾ ਪਾਊਡਰ ਦਾ ਇਸਤੇਮਾਲ ਕਿਵੇਂ ਕਰਨਾ ਹੈ? ਤੁਸੀਂ ਤ੍ਰਿਫਲਾ ਪਾਊਡਰ ਦੀ ਚਾਹ ਬਣਾਉਣੀ ਹੈ। ਇੱਕ ਚਮਚ ਤ੍ਰਿਫਲਾ ਪਾਊਡਰ ਲੈਣਾ ਹੈ, ਉਸ ਨੂੰ ਇੱਕ ਕੱਪ ਪੂਰੇ ਗਰਮ-ਗਰਮ ਪਾਣੀ ਵਿੱਚ ਪਾਉਣਾ ਹੈ ਤੇ ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੇ ਕਿਸੇ ਬਰਤਨ ਨਾਲ ਢੱਕ ਕੇ ਦਸ ਮਿੰਟ ਲਈ ਛੱਡ ਦੇਣਾ ਹੈ। ਦਸ ਮਿੰਟਾਂ ਬਾਅਦ ਜਦੋਂ ਇਹ ਥੋੜਾ ਜਿਹਾ ਠੰਡਾ ਹੋ ਜਾਵੇ ਤਾਂ ਤੁਸੀਂ ਇਸ ਨੂੰ ਛਾਣ ਕੇ ਇਸਤੇਮਾਲ ਕਰਨਾ ਹੈ। ਤੁਸੀਂ ਇਸ ਨੁਸਖੇ ਦਾ ਥੋੜਾ ਪਾਣੀ ਮੂੰਹ ਅੰਦਰ ਲੈ ਕੇ ਪੂਰੇ ਮੂੰਹ ਵਿੱਚ ਕੁਰਲੀ ਵਾਂਗ ਘੁਮਾਉਣਾ ਹੈ। ਘੱਟ ਤੋਂ ਘੱਟ ਤਿੰਨ ਮਿੰਟ ਤੱਕ ਤੁਸੀਂ ਇਸ ਨੁਸਖੇ ਨੂੰ ਮੂੰਹ ਅੰਦਰ ਚੰਗੀ ਤਰ੍ਹਾਂ ਘੁਮਾਉਣਾ ਹੈ ਤੇ ਫਿਰ ਇਸ ਤੋਂ ਬਾਅਦ ਪਾਣੀ ਨੂੰ ਮੂੰਹ ਵਿੱਚੋਂ ਬਾਹਰ ਕੱਢ ਦੇਣਾ ਹੈ। ਇਸ ਨੁਸਖੇ ਦਾ ਇਸਤੇਮਾਲ ਤੁਸੀਂ ਦਿਨ ਵਿੱਚ ਦੋ ਤੋਂ ਤਿੰਨ ਵਾਰ ਕਰਨਾ ਹੈ। ਲਗਾਤਾਰ ਕੁਝ ਦਿਨ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਆਪ ਹੀ ਦੇਖੋਗੇ ਕਿ ਮਸੂੜਿਆਂ, ਦੰਦਾਂ ਦੀ ਸੋਜ, ਖੂਨ ਨਿਕਲਣ ਦੀ ਸਮੱਸਿਆ ਕਾਫੀ ਹੱਦ ਤੱਕ ਘੱਟ ਹੋ ਜਾਵੇਗੀ। ਦੋਸਤੋ, ਅਗਲੇ ਦੇਸੀ ਨੁਸਖੇ ਵਿੱਚ ਅਸੀਂ ਇਸਤੇਮਾਲ ਕਰਾਂਗੇ ਨਾਰੀਅਲ ਦੇ ਤੇਲ ਦਾ। ਦੋਸਤੋ, ਤੁਸੀਂ ਕੀ ਕਰਨਾ ਹੈ? ਨਾਰੀਅਲ ਦਾ ਤੇਲ ਆਪਣੀ ਉਂਗਲ ਤੇ ਲਗਾ ਕੇ ਚੰਗੀ ਤਰ੍ਹਾਂ ਮਸੂੜਿਆਂ ਦੀ ਮਾਲਿਸ਼ ਕਰਨੀ ਹੈ। ਤੁਸੀਂ ਰਾਤ ਨੂੰ ਇਸ ਨੁਸਖੇ ਦਾ ਇਸਤੇਮਾਲ ਕਰਨਾ ਹੈ। ਯਾਦ ਰਹੇ ਕਿ ਇਸ ਨੁਸਖੇ ਨਾਲ ਦੰਦਾਂ ਮਸੂੜਿਆਂ ਦੀ ਮਾਲਿਸ਼ ਕਰਨ ਤੋਂ ਬਾਅਦ ਤੁਸੀਂ ਕੁਰਲੀ ਨਹੀਂ ਕਰਨੀ। ਇਸ ਨੁਸਖੇ ਨੂੰ ਲਗਾ ਕੇ ਨਾਲ ਦੀ ਨਾਲ ਹੀ ਸੋ ਜਾਣਾ ਹੈ। ਤੁਹਾਡੇ ਮਸੂੜਿਆਂ ਅੰਦਰ ਜੋ ਤੇਲ ਰਹੇਗਾ, ਉਹ ਹੌਲੀ-ਹੌਲੀ ਆਪਣਾ ਅਸਰ ਕਰੇਗਾ। ਤੁਹਾਡੇ ਦੰਦਾਂ ਮਸੂੜਿਆਂ ਨੂੰ ਮਜ਼ਬੂਤੀ ਮਿਲੇਗੀ। ਇਹ ਨੁਸਖਾ ਤੁਸੀਂ ਰਾਤ ਨੂੰ ਕਰਨਾ ਹੈ। ਸਾਰੀ ਉਮਰ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਰ ਸਕਦੇ ਹੋ। ਦੋਸਤੋ, ਅਗਲਾ ਦੇਸੀ ਨੁਸਖਾ ਹੈ ਸੇਬ ਦਾ ਸੇਵਨ। ਦੋਸਤੋ, ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਤੁਸੀਂ ਇੱਕ ਸੇਬ ਜ਼ਰੂਰ ਖਾਣਾ ਹੈ। ਸੇਬ ਖਾਣ ਨਾਲ ਤੁਹਾਡਾ ਪਾਚਨ ਤੰਤਰ ਚੰਗਾ ਰਹੇਗਾ, ਤੁਹਾਡੇ ਦੰਦ ਵੀ ਮਜ਼ਬੂਤ ਹੋਣਗੇ, ਸਾਫ਼ ਰਹਿਣਗੇ, ਸਵਸਥ ਰਹਿਣਗੇ, ਤੁਹਾਡੇ ਮਸੂੜੇ ਵੀ ਮਜ਼ਬੂਤ ਰਹਿਣਗੇ। ਤਾਂ ਦੋਸਤੋ, ਸੇਬ ਖਾਣ ਦੀ ਆਦਤ ਤੁਹਾਨੂੰ ਜ਼ਰੂਰ ਪਾਉਣੀ ਚਾਹੀਦੀ ਹੈ। ਲੌਂਗ ਦੇ ਤੇਲ ਦਾ ਇਸਤੇਮਾਲ। ਦੋਸਤੋ, ਕਿਸੇ ਸਖਤ ਚੀਜ਼ ਨੂੰ ਖਾਣ ਜਾਂ ਬਰੱਸ਼ ਕਰਦੇ ਸਮੇਂ ਮਸੂੜਿਆਂ ਵਿੱਚੋਂ ਖੂਨ ਨਿਕਲ ਰਿਹਾ ਹੈ ਤਾਂ ਰੂੰ ਨੂੰ ਲੌਂਗ ਦੇ ਤੇਲ ਵਿੱਚ ਡੁਬੋ ਕੇ ਮਸੂੜਿਆਂ ਅਤੇ ਦੰਦਾਂ ਤੇ ਲਗਾਓ। ਥੋੜੀ ਦੇਰ ਬਾਅਦ ਹਲਕੇ ਕੋਸੇ ਪਾਣੀ ਨਾਲ ਮੂੰਹ ਸਾਫ਼ ਕਰੋ। ਇਸ ਨਾਲ ਮਸੂੜਿਆਂ, ਦੰਦਾਂ ਦੀ ਕਸਾਵਟ ਵਧੇਗੀ। ਖੂਨ ਨਿਕਲਣ, ਸੋਜ ਦੀ ਸਮੱਸਿਆ ਕੁਝ ਹੀ ਦਿਨਾਂ ਵਿੱਚ ਖਤਮ ਹੋ ਜਾਵੇਗੀ। ਜੇਕਰ ਤੁਸੀਂ ਤੇਲ ਨਹੀਂ ਲਗਾਉਣਾ ਚਾਹੁੰਦੇ ਤਾਂ ਦਿਨ ਵਿੱਚ ਦੋ ਵਾਰ ਦੰਦਾਂ ਦੇ ਥੱਲੇ ਲੌਂਗ ਚਬਾ ਕੇ ਰੱਖ ਸਕਦੇ ਹੋ, ਇਸ ਨਾਲ ਵੀ ਕਾਫੀ ਆਰਾਮ ਮਿਲੇਗਾ। ਸਰ੍ਹੋਂ ਦੇ ਤੇਲ ਦਾ ਇਸਤੇਮਾਲ। ਲੌਂਗ ਦੀ ਤਰ੍ਹਾਂ ਸਰ੍ਹੋਂ ਦਾ ਤੇਲ ਵੀ ਮਸੂੜਿਆਂ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਸਰ੍ਹੋਂ ਦੇ ਤੇਲ ਵਿੱਚ ਇੱਕ ਚੁਟਕੀ ਨਮਕ ਮਿਲਾ ਕੇ ਦੰਦਾਂ ਤੇ ਮਸੂੜਿਆਂ ਦੀ ਮਾਲਿਸ਼ ਕਰੋ। ਕੁਝ ਹੀ ਦਿਨਾਂ ਵਿੱਚ ਮਸੂੜਿਆਂ ਵਿੱਚ ਖੂਨ ਨਿਕਲਣਾ ਬੰਦ ਹੋ ਜਾਵੇਗਾ। ਯਾਦ ਰੱਖਣਾ ਹੈ, ਮਾਲਿਸ਼ ਕਰਨ ਤੋਂ ਬਾਅਦ ਮੂੰਹ ਸਾਫ਼ ਨਹੀਂ ਕਰਨਾ, ਨਾਲ ਦੀ ਨਾਲ ਹੀ ਤੁਸੀਂ ਸੋ ਜਾਣਾ ਹੈ। ਜੇ ਦੰਦਾਂ ਵਿੱਚ ਦਰਦ ਜਾਂ ਬਰੱਸ਼ ਕਰਦੇ ਸਮੇਂ ਖੂਨ ਨਿਕਲ ਆਉਂਦਾ ਹੈ ਤਾਂ ਫਟਕੜੀ ਵਾਲੇ ਪਾਣੀ ਨਾਲ ਕੁਰਲੀ ਕਰੋ। ਮੂੰਹ ਵਿੱਚ ਫਟਕੜੀ ਵਾਲਾ ਪਾਣੀ ਦੋ ਤੋਂ ਤਿੰਨ ਮਿੰਟਾਂ ਤੱਕ ਰੱਖੋ, ਫਿਰ ਬਾਹਰ ਕੱਢ ਦਿਓ। ਇਸ ਤਰ੍ਹਾਂ ਕਰਨ ਨਾਲ ਦੰਦਾਂ ਵਿੱਚ, ਮਸੂੜਿਆਂ ਵਿੱਚ ਕਸਾਵਟ ਆਵੇਗੀ, ਮਸੂੜਿਆਂ ਦਾ ਢਿੱਲਾਪਣ ਕੁਝ ਹੀ ਦਿਨਾਂ ਵਿੱਚ ਖਤਮ ਹੋ ਜਾਵੇਗਾ, ਖੂਨ ਨਿਕਲਣਾ ਵੀ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ। ਐਲੋਵੀਰਾ ਦਾ ਇਸਤੇਮਾਲ। ਐਲੋਵੀਰਾ ਦੇ ਅੰਦਰਲੇ ਜੈਲ ਨਾਲ ਮਸੂੜਿਆਂ ਦੀ ਮਾਲਿਸ਼ ਕਰੋ। ਇਹ ਜੈਲ ਮਸੂੜਿਆਂ ਦੇ ਅੰਦਰ ਜਾ ਕੇ ਇਨਫੈਕਸ਼ਨ ਨੂੰ ਖਤਮ ਕਰ ਦਿੰਦਾ ਹੈ। ਇਸ ਤੋਂ ਇਲਾਵਾ ਇਸ ਨਾਲ ਦੰਦਾਂ ਸੰਬੰਧੀ ਕਈ ਬਿਮਾਰੀਆਂ ਦੂਰ ਹੁੰਦੀਆਂ ਹਨ, ਦੰਦਾਂ ਦਾ ਪੀਲਾਪਣ ਖਤਮ ਹੋ ਜਾਂਦਾ ਹੈ, ਦੰਦ ਮੋਤੀਆਂ ਵਰਗੇ ਚਿੱਟੇ ਚਮਕ ਜਾਂਦੇ ਹਨ।